ਕਹਿੰਦੇ ਨੇ ਕਿ ਜਿਹੜੇ ਡਾਕਟਰ ਹੁੰਦੇ ਆ ਉਹ ਰੱਬ ਦਾ ਰੂਪ ਹੁੰਦੇ ਆ, ਕਿਉਂਕਿ ਇਲਾਜ ਕਰ ਦਿੰਦੇ ਨੇ ਔਰ ਅ, ਜਿਹੜੇ ਇਨਸਾਨ ਦੀ ਉਮੀਦ ਵੀ ਨਹੀਂ ਹੁੰਦੀ ਉਹਨੂੰ ਵੀ ਚੱਲਦਾ ਫਿਰਦਾ ਕਰ ਦਿੰਦੇ ਨੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇਹ ਪੂਰਾ ਮਾਮਲਾ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਇੱਕ ਡਾਕਟਰ ਦੇ ਵੱਲੋਂ ਇਸ ਤਰੀਕੇ ਦੇ ਨਾਲ ਵਿਵਹਾਰ ਕੀਤਾ ਗਿਆ, ਜਦੋਂ ਦੇਖਦੇ ਹਾਂ, ਸੁਣਦੇ ਹਾਂ ਤਾਂ ਸ਼ਰਮ ਆਉਂਦੀ ਹੈ ਕਿ ਅਜਿਹੇ ਡਾਕਟਰ ਕਿਵੇਂ ਦੇ ਹੋ ਸਕਦੇ ਨੇ। ਜੀ ਹਾਂ, ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ, ਬਿਹਾਰ ਦੇ ਛਪਰਾ ਦਾ ਇਹ ਮਾਮਲਾ ਹੈ। ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ, ਜਿੱਥੇ ਇੱਕ ਡਾਕਟਰ ਦੇ ਵੱਲੋਂ ਇੱਕ ਪੰਦਰਾਂ ਸਾਲਾ ਬੱਚੇ ਦੇ ਗੁਰਦੇ ਦੇ ਵਿੱਚ ਪੱਥਰੀ ਸੀ, ਜਿਸ ਦਾ ਆਪਰੇਸ਼ਨ ਕੀਤਾ ਗਿਆ, ਪਰ ਇਸ ਡਾਕਟਰ ਨੇ ਇਹ ਵਾਲਾ ਜਿਹੜਾ ਆਪਰੇਸ਼ਨ ਹੈ ਉਹ Youtube ਤੋਂ ਦੇਖ ਕੇ ਕੀਤਾ ਹੈ। ਜੀ ਹਾਂ, ਇੱਕ ਡਾਕਟਰ ਹੋਵੇ ਤੇ ਉੱਤੋਂ Youtube ਤੋਂ ਦੇਖ ਕੇ ਆਪਰੇਸ਼ਨ ਕਰੇ, ਅ, ਇਹ ਜਦੋਂ ਸੁਣਦੇ ਹਾਂ ਤਾਂ ਹੈਰਾਨ ਵੀ ਅ, ਹੋ ਜਾਂਦਾ ਹੈ। ਤਾਂ ਅ, ਪੂਰੀ ਖਬਰ ਜਦੋਂ ਅ, ਸੁਣੀ, ਜਦੋਂ ਪੜ੍ਹੀ ਹੈ ਤਾਂ ਹੋਰ ਵੀ ਹੈਰਾਨ ਹੋ ਜਾਈਦਾ ਹੈ ਕਿ ਯਾਰ ਇਹ ਡਾਕਟਰ ਕਿਵੇਂ ਦਾ ਹੋ ਗਿਆ ਹੈ, ਜਿਹੜਾ ਕਿ ਇੱਕ ਪ੍ਰਾਈਵੇਟ ਨਰਸਿੰਗ ਹੋਮ ਦੇ ਵਿੱਚ ਬੱਚੇ ਦਾ ਆਪਰੇਸ਼ਨ ਕਰ ਦਿੰਦਾ ਹੈ। ਦਰਅਸਲ ਬੱਚੇ ਨੂੰ ਦਰਦ ਨਿਕਲੀ ਪੱਥਰੀ ਦੀ, ਤਾਂ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਪ੍ਰਾਈਵੇਟ ਨਰਸਿੰਗ ਹੋਮ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ, ਜਿੱਥੇ ਇਹ ਡਾਕਟਰ ਸੀਗਾ। ਜਦੋਂ ਸਕੈਨ ਵਗੈਰਾ ਕੀਤੀਆਂ ਤਾਂ ਪਤਾ ਲੱਗਿਆ ਕਿ ਬੱਚੇ ਦੇ ਗੁਰਦੇ ਦੇ ਵਿੱਚ ਪੱਥਰੀ ਹੈ, ਤਾਂ ਇਸ ਦਾ ਆਪਰੇਸ਼ਨ ਕੀਤਾ ਜਾਣਾ ਹੈ, ਆਪਰੇਸ਼ਨ ਦੇ ਨਾਲ ਪੱਥਰੀ ਜਿਹੜੀ ਹੈ ਉਹ ਕੱਢੀ ਜਾਣੀ ਹੈ। ਪਰ ਅੱਗਿਓਂ ਡਾਕਟਰ ਜਿਹੜਾ ਆ ਉਹਨੇ Youtube ਤੋਂ ਦੇਖ ਕੇ ਉਸ ਬੱਚੇ ਦੀ ਅ, ਗੁਰਦੇ ਦੀ ਪੱਥਰੀ ਦਾ ਆਪਰੇਸ਼ਨ ਕਰ ਦਿੱਤਾ ਹੈ। ਪਰ ਇਸ ਦੌਰਾਨ ਬੱਚੇ ਦੀ ਹਾਲਤ ਜਿਹੜੀ ਆ, ਆਪਰੇਸ਼ਨ ਦੇ ਦੌਰਾਨ ਹੀ ਬੱਚੇ ਦੀ ਹਾਲਤ ਉਹ ਜ਼ਿਆਦਾ ਵਿਗੜਨੀ ਸ਼ੁਰੂ ਹੋ ਗਈ, ਕਿਉਂਕਿ ਡਾਕਟਰ ਨੂੰ ਤਾਂ ਕੁਝ ਆਉਂਦਾ ਨਹੀਂ ਸੀਗਾ, ਉਹਨੇ ਤਾਂ Youtube ਤੋਂ ਦੇਖ ਕੇ ਆਪਰੇਸ਼ਨ ਸ਼ੁਰੂ ਕਰ ਦਿੱਤਾ ਕਰਨਾ। ਤਾਂ ਜਦੋਂ ਬੱਚੇ ਦੀ ਹਾਲਤ ਦੌਰਾਨ ਆਪਰੇਸ਼ਨ ਵਿਗੜਨੀ ਸ਼ੁਰੂ ਹੋ ਗਈ ਤਾਂ ਫਿਰ ਡਾਕਟਰਾਂ ਨੇ ਉਸ ਨੂੰ ਪਟਨਾ ਭੇਜ ਦਿੱਤਾ ਹੈ। ਜੀ ਹਾਂ, ਔਰ ਜਦੋਂ ਉਹ ਪਟਨਾ ਅ, ਜਾ ਰਹੇ ਸੀ ਪਰਿਵਾਰਕ ਮੈਂਬਰ ਉਸ ਨੂੰ ਲੈ ਕੇ, ਤਾਂ ਰਸਤੇ ਦੇ ਵਿੱਚ ਹੀ ਪੰਦਰਾਂ ਸਾਲਾ ਬੱਚੇ ਦੀ ਮੌਤ ਹੋ ਜਾਂਦੀ ਹੈ। ਤਾਂ ਉਹ ਡਾਕਟਰ ਦੇ ਅ, ਲਾਹਨਤਾਂ ਹੁਣ ਲੋਕ ਪਾ ਰਹੇ ਨੇ, ਕਿਉਂਕਿ ਟਰੋਲ ਕੀਤਾ ਜਾ ਰਿਹਾ ਹੈ, ਸੋਸ਼ਲ ਮੀਡੀਆ ਤੇ ਇਹ ਮੁੱਦਾ ਭਖਦਾ ਜਾ ਰਿਹਾ ਹੈ ਕਿ ਇਹ ਡਾਕਟਰ ਕਿਵੇਂ ਦੇ ਨੇ ਜਿਹੜੇ ਹੈਵਾਨ ਕਿਸੇ ਦੀ ਜਾਨ ਹੀ ਲੈ ਲੈਣ। ਜੇਕਰ ਤੁਹਾਨੂੰ ਆਪਰੇਸ਼ਨ ਕਰਨਾ ਨਹੀਂ ਆਉਂਦਾ ਤਾਂ ਤੁਸੀਂ ਰਹਿਣ ਦਿਓ, ਕਿਉਂ Youtube ਤੋਂ ਵੇਖ ਕੇ ਉਸ ਪੰਦਰਾਂ ਸਾਲਾ ਬੱਚੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਹੈ? ਅ, ਉਸ ਦੀ ਜਿਹੜੀ ਗੁਦਰ ਅ, ਗੁਰਦੇ ਦੇ ਵਿੱਚ ਪੱਥਰੀ ਹੈ ਉਸ ਦਾ ਆਪਰੇਸ਼ਨ ਕਰ ਦਿੱਤਾ ਔਰ Youtube ਤੋਂ ਦੇਖ ਕੇ। ਔਰ ਜਦੋਂ ਉਸ ਬੱਚੇ ਦੀ ਹਾਲਤ ਵਿਗੜਨੀ ਸ਼ੁਰੂ ਹੋਈ ਤਾਂ ਡਾਕਟਰ ਨੇ ਉਸ ਬੱਚੇ ਨੂੰ ਅੱਗੇ ਰੈਫਰ ਕਰ ਦਿੱਤਾ, ਪਟਨਾ ਭੇਜ ਦਿੱਤਾ ਕਿ ਉੱਥੇ ਜਾ ਕੇ ਇਸ ਦਾ ਇਲਾਜ ਕਰਵਾਓ, ਪਰ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਚੁੱਕੀ ਸੀ। ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਉਹ ਪੰਦਰਾਂ ਸਾਲਾ ਆ, ਅ, ਬੱਚਾ ਹੈ ਜਿਹਦੇ ਗੁਰਦੇ ਦੀ ਪੱਥਰੀ ਦਾ ਇਲਾਜ ਉਸ ਡਾਕਟਰ ਨੇ Youtube ਤੋਂ ਦੇਖ ਕੇ ਕੀਤਾ, ਤਾਂ ਜਿਸ ਦੀ ਮੌਤ ਹੋ ਗਈ ਹੈ।